ਅਸੀਂ ਦੇਖਦੇ ਹਾਂ ਕਿ ਸਾਡੀ ਸਾਈਡਾਂ ਦੀ ਫੈਟ ਬਹੁਤ ਵੱਧ ਜਾਂਦੀ ਹੈ, ਤੇ ਉਹਦੇ ਲਈ ਇਹ ਆਸਣ, ਪਰਿਗ੍ਰਹਿ ਆਸਣ ਬਹੁਤ ਜ਼ਬਰਦਸਤ ਹੁੰਦਾ। ਲੰਬਾ ਸਾਹ ਭਰਨਾ, ਸਾਹ ਨੂੰ ਬਾਹਰ ਕੱਢਣਾ, ਫਿਰ ਸਾਹ ਰੋਕ ਕੇ ਰੱਖਣਾ ਤੇ ਦੋਨੋਂ ਸਾਈਡ ਅਸੀਂ ਅੱਧੇ ਮਿੰਟ ਤੋਂ ਲੈ ਕੇ 1 ਮਿੰਟ ਅਭਿਆਸ ਦੇ ਨਾਲ 2-2 ਮਿੰਟ ਵੀ ਰੋਕ ਸਕਦੇ ਹਾਂ। ਇਸ ਦੇ ਨਾਲ ਸਾਡੀ ਥਾਈ ਦੀ ਸਾਈਡ ਵਾਲੀ, ਕਮਰ ਦੀ ਔਰ ਕਮਰ ਤੋਂ ਉੱਪਰ ਤੱਕ, ਰਿਬਸ ਤੱਕ ਜਿਹੜਾ ਸਟ੍ਰੈਚਿੰਗ ਹੁੰਦੀ ਹੈ ਔਰ ਸਾਈਡਾਂ ਦੀ ਫੈਟ ਖਤਮ ਹੁੰਦੀ ਹੈ। ਤੇ ਇਸ ਨੂੰ ਅਸੀਂ ਬੜੀ ਆਸਾਨੀ ਨਾਲ ਕਰ ਸਕਦੇ ਹਾਂ ਆਪਣੇ ਘਰ ਵਿੱਚ, ਲੇਕਿਨ ਧਿਆਨ ਦੇਣਾ, ਡਿੱਗਣਾ ਨਹੀਂ। ਬੜੇ ਆਰਾਮ ਨਾਲ ਥੱਲੇ ਕੋਈ ਸੌਫਟ ਚੀਜ਼ ਹੋਏ ਗੋਡਿਆਂ ਦੇ। ਇਸ ਨੂੰ ਦੂਜੇ ਅਭਿਆਸ ਵਿੱਚ ਵੀ ਕੀਤਾ ਜਾ ਸਕਦਾ ਹੈ। ਵਜਰ ਆਸਨ 'ਚ ਬੈਠ ਕੇ ਦੂਸਰੀ ਸਾਈਡ ਉਸ ਤਰ੍ਹਾਂ ਹੀ ਝੁਕਣਾ, ਕੋਸ਼ਿਸ਼ ਕਰਨੀ ਬਾਜੂ ਸਿੱਧੀ ਰਹੇ। ਅਗਰ ਜ਼ਮੀਨ ਦੇ ਉੱਪਰ ਲਗਾਉਣੀ ਹੈ ਤਾਂ ਬਾਜੂ ਨੂੰ ਮੋੜ ਸਕਦੇ ਹਾਂ। ਤੇ ਇਹਨਾਂ ਦੋਵਾਂ ਆਸਨਾਂ ਨਾਲ ਅਸੀਂ ਆਪਣੀ ਕਮਰ ਦੀ ਫੈਟ ਨੂੰ ਬੜੀ ਆਸਾਨੀ ਨਾਲ ਘਟਾ ਸਕਦੇ ਹਾਂ, ਲੇਕਿਨ ਸ਼ਰਤ ਇਹ ਕਿ ਇਸ ਨੂੰ ਵੱਧ ਤੋਂ ਵੱਧ ਅਭਿਆਸ ਨਾਲ ਵਧਾਉਣਾ ਔਰ ਸਭ ਤੋਂ ਵਧੀਆ ਗਰਮ ਪਾਣੀ ਪੀ ਕੇ ਇਸ ਨੂੰ ਜੇਕਰ ਕੀਤਾ ਜਾਏ ਤਾਂ ਹੋਰ ਜ਼ਿਆਦਾ ਲਾਭ ਹੁੰਦਾ ਹੈ। ਧੰਨਵਾਦ।